ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਭਾਂਡੇ ਭੁੰਡੇ ਵੰਡਣ ਲੱਗੇ, ਭਾਂਡੇ ਭੁੰਡੇ ਵੰਡਣ ਲੱਗੇ, ਗਾਗਰ ਵੱਲ ਹੋ ਜਾਈਂ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਜਗ੍ਹਾ ਜ਼ਮੀਨ ਵੰਡਣ ਲੱਗੇ, ਜਗ੍ਹਾ ਜ਼ਮੀਨ ਵੰਡਣ ਲੱਗੇ, ਕੋਠੀ ਵੱਲ ਹੋ ਜਾਈਂ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਗਹਿਣੇ ਗੱਟੇ ਵੰਡਣ ਲੱਗੇ, ਗਹਿਣੇ ਗੱਟੇ ਵੰਡਣ ਲੱਗੇ, ਕੈਂਠੇ ਵੱਲ ਹੋ ਜਾਈਂ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਕੱਪੜਾ ਲੱਤਾ ਵੰਡਣ ਲੱਗੇ, ਕੱਪੜਾ ਲੱਤਾ ਵੰਡਣ ਲੱਗੇ, ਸਾੜੀ ਵੱਲ ਹੋ ਜਾਈਂ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਬੁੱਢਾ ਬੁੱਢੀ ਵੰਡਣ ਲੱਗੇ, ਬੁੱਢਾ ਬੁੱਢੀ ਵੰਡਣ ਲੱਗੇ, ਵਿੱਚੋਂ ਖਿਸਕ ਜਾਈਂ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ। ਛੋਲੇ ਵਿਕਣੇ ਆਏ, ਮੈਂ ਆਪੀ ਗੱਲ ਕਰ ਲੂੰਗੀ। ਤੇਰੇ ਵਿੱਚ ਅਕਲ ਨਾ ਕੋਈ, ਮੈਂ ਆਪੀ ਗੱਲ ਕਰ ਲੂੰਗੀ।